ਪੰਜਾਬ ਦੇ 3 ਕਰੋੜ ਜਨਤਾ ਤੋਂ ਮੋਦੀ ਸਰਕਾਰ ਵੱਡੀ ਨਹੀਂ ਹੈਗੀ ਬੇਨਤੀ ਆ ਵੀ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਨੌਨ ਪੋਲਿਟਿਕਲ ਵੱਲੋਂ ਜਿਹੜਾ ਮੋਰਚਾ ਸ਼ੁਰੂ ਕੀਤਾ ਗਿਆ ਵਾ ਮੋਦੀ ਦੀ ਸਰਕਾਰ ਉਹਦੀਆਂ ਪੂਰੀਆਂ ਏਜੰਸੀਆਂ ਔਰ ਚਾਹੇ ਕੋਈ ਵੀ ਸਰਕਾਰਾਂ ਹੋਣ ਉਹਦੀਆਂ ਏਜੰਸੀਆਂ ਪੂਰਾ ਜ਼ੋਰ ਲਾ ਰਹੀਆਂ ਨੇ ਪੀ ਕੋਈ ਚ ਗੱਲਾਂ ਨੂੰ ਸਾਬਤ ਕੀਤਾ ਜਾ ਸਕੇ ਲੋਕਾਂ ਚ ਇਹ ਵਿਵਾਦਵਾਦ ਪੈਦਾ ਕੀਤਾ ਜਾ ਸਕੇ ਪੀ ਇਹ ਮੋਰਚਾ ਜਿੱਤਿਆ ਨਹੀਂ ਜਾ ਸਕਦਾ ਔਰ ਉਹ ਕਸਾਨਾ ਵਾਲੀ ਫੋਟ ਨੂੰ ਵਿਸ਼ੇਸ਼ ਕਰਕੇ ਉਭਾਰਨ ਦਾ ਯਤਨ ਕਰ ਰਹੇ ਆ ਪੀ ਲੋਕ ਇੱਕ ਮੁੱਠ ਨਾ ਹੋਣ ਮੈਂ ਕਹਿੰਨਾ ਪੰਜਾਬੀਓ ਪੰਜਾਬ ਦੇ 3 ਕਰੋੜ ਜਨਤਾ ਤੋਂ ਮੋਦੀ ਸਰਕਾਰ ਵੱਡੀ ਨਹੀਂ ਹੈਗੀ ਇਹ ਪੰਜਾਬ ਦੇ ਲੋਕਾਂ ਦਾ અપਮਾਨ ਹੋਊਗਾ ਇਧਰਲੇ ਪਾਸੇ ਹਰਿਆਣਾ ਵਾਂ ਇੰਨੀ ਆਬਾਦੀ 2-3 ਕਰੋੜ ਦੇ ਲਾਗੇ ਹਰਿਆਣੇ ਦੀ ਹੈਗੀ ਜਿਹੜੀ ਸਿੱਧੇ ਸੰਘਰਸ਼ੇ ਪਏ ਹੋਇਆ ਬਾਕੀ ਸੂਬਿਆਂ ਵਿੱਚ ਵੀ ਅੰਦੋਲਨ ਹੈ ਔਰ ਪੰਜਾਬੀਆਂ ਨੇ ਜੇ ਇੱਕ ਮਨ ਕਰਕੇ ਕੋਈ ਵੀ ਮਸਲੇ ਦੇ ਉੱਤੇ ਚਾਹੇ ਪੰਜਾਬ ਦਾ ਕਿਸਾਨ ਮਜ਼ਦੂਰ ਹੋਵੇ ਪੰਜਾਬ ਦਾ ਹਿੰਦੂ ਹੋਵੇ ਚਾਹੇ ਪੰਜਾਬ ਦੇ ਮੁਲਾਜ਼ਮ ਹੋਣ ਚਾਹੇ ਪੰਜਾਬ ਦੇ ਛੋਟੇ ਦੁਕਾਨਦਾਰ ਹੋਣ ਚਾਹੇ ਪੰਜਾਬ ਦਾ ਵਪਾਰੀ ਛੋਟਾ ਹੋਵੇ ਚਾਹੇ ਰੇੜੀ ਫੜੀ ਵਾਲਾ ਕੋਈ ਵੀ ਹੋਵੇ ਜਦੋਂ ਪੰਜਾਬ ਦੇ ਹਿੱਤ ਲਈ ਉਹ ਇੱਕ ਮਿਠ ਹੋ ਕੇ ਖੜ ਜਾਂਦਾ ਵਾ ਕੋਈ ਦੁਨੀਆ ਦੀ ਤਾਕਤ ਉਹਨੂੰ ਇਹ ਮੋਰਚਾ ਜਿੱਤਣ ਦੇ ਵਿੱਚ ਰੋਕ ਨਹੀਂ ਸਕਦੀ ਜਿਹੜਾ ਹੁਣ ਤੁਸੀਂ ਜਿਸ ਪਾਸੇ ਵਾਲ ਵਾਦ ਰਹਿ ਕੇ ਜਿਹੜੀ ਮੋਦੀ ਸਰਕਾਰ ਦੀ ਪੰਜਾਬ ਤੇ ਸਰਕਾਰ ਦੀਆਂ ਕੇਂਦਰ ਦੇ ਸਰਕਾਰ ਦੀਆਂ ਏਜੰਸੀਆਂ ਦੀ ਇਸ ਵੇਲੇ ਸਿਰ ਦੱਦੀ ਬਣੀ ਹੋਈ ਆ ਔਰ ਦੂਜਾ ਸਵਾਲ ਪੀ ਪੰਜਾਬ ਦੀਆਂ ਸਾਰੀਆਂ ਧਿਰਾਂ ਕਿਸਾਨਾਂ ਮਜ਼ਦੂਰਾਂ ਦੀਆਂ ਸਹਿਰਦ ਨੇ ਇਸ ਇਸ ਮੋਰਚੇ ਦੀਆਂ ਮੰਗਾ ਪ੍ਰਤੀ ਅਰੇ ਮੋਰਚਾ ਜਿੱਤੇ ਆ ਜਾਵੇ ਜੜੀਆਂ ਭਰਾਓ ਤਰਾਂ ਕੋਈ ਉਹ ਨਾਂ ਸਿਹਰਦ ਹੋਣ ਗਿਆ ਉਹਨਾਂ ਨੂੰ ਆਪੇ ਪੰਜਾਬੀ ਸਾਫ਼ ਕਰਾ ਲੈਣਗੇ ਉਹਨਾਂ ਕੋਲੇ ਦੂਸਰਾ ਪ੍ਰਚਾਰ ਮੱਦਮਚ ਔਰ ਔਰ ਇਹ ਮੁੱਦਾ ਬਾਹਰ ਆ ਜਾਊ ਪਈ ਇਹ ਦੋ ਜਥੇਬੰਦੀਆਂ ਸਭ ਤੋਂ ਸਭ ਤੋਂ ਜਿਹੜਾ ਗਲਤ ਪ੍ਰਚਾਰ ਇਹ ਭਰਾਓ ਦੋ ਫੋਰਮ ਨੇ ਕਿਸਾਨ ਮਜ਼ਦੂਰ ਮੋਰਚਾ ਐਸਕੇਮ ਨੌਨ ਪੋਲਿਟਿਕਲ ਪੰਜਾਬ ਦੇ ਵਿੱਚ ਤੁਸੀਂ ਇੰਨਾ ਬੱਤੀਆਂ ਦੇ ਵਿੱਚੋਂ ਸਾਡੇ ਨਾਲ ਕਹਿੰ ਲੋ ਸਰਜੀਤ ਸਿੰਘ ਫੂਲ ਸੀਗੇ ਮਨਜੀਤ ਸਿੰਘ ਰਾਏ ਸੀਗੇ ਇਹ ਇਹ ਹਿੱਸਾ ਹੀ ਸੀਗੇ ਇਹਨਾਂ ਦੇ ਔਰ ਉਹ ਕਿਵੇਂ ਚੀਜ਼ਾਂ ਨੂੰ ਵਿਗਾੜ ਕੇ ਪੇਸ਼ ਕਰਨਗੇ ਬਹਿਰੂ ਸਾਹਿਬ ਉਹ ਵੀ ਇਹਨਾਂ ਬੱਤੀਆਂ ਦਾ ਹਿੱਸਾ ਹੀ ਸੀਗੇ ਆ ਉਦੋਂ ਬਾਅਦ ਹਜੇ ਪੰਜਾਬ ਵਾਲਿਆਂ ਮੈਂ ਦੱਸ ਰਿਹਾ ਦੂਜੇ ਪਾਸੇ ਡੱਲੇਵਾਲ ਸਾਹਿਬ ਕੋਟ ਬੁੱਢਾ ਜੀ ਤਕਰੀਬਨ 8 10 ਜਥੇਬੰਦੀਆਂ ਉਹਨਾਂ ਬੱਤੀਆਂ ਚੋਂ ਹੀ ਨੇ ਦੋਵਾਂ ਫਾਰਮਾਂ ਦੇ ਨਾਲ ਕਿਸਾਨ ਮਜ਼ਦੂਰ ਮੋਰਚੇ ਨਾਲ ਪੰਜਾਬ ਦੀਆਂ 10 ਜਥੇਬੰਦੀਆਂ ਨੇ ਔਰ ਐਸਕੇਐਮ ਨਾਨ ਪੋਲਿਟিক্যাল ਨਾਲ 14 ਜਥੇਬੰਦੀਆਂ 24 ਜਥੇਬੰਦੀਆਂ ਪੰਜਾਬ ਦੀਆਂ ਨੇ ਪੰਜਾਬ ਦੀ ਗੱਲ ਕਰ ਰਿਹਾ ਬਾਹਰ ਦੀ ਨਹੀਂ ਗੱਲ ਕਰ ਰਿਹਾ ਦੋਵਾਂ ਫਾਰਮਾਂ ਹੇਠ ਸੈਂਕੜੇ ਸੈਂਕੜੇ ਜਥੇਬੰਦੀਆਂ ਨੇ ਹੋ ਸਕਦਾ ਕੁਝ ਐਡੀਟਰਾਂ ਨੂੰ ਪੈਸੇ ਦਿੱਤੇ ਹੋਣ ওই ਗੱਲਾਂ ਤੁਸੀਂ ਜਦੋਂ ਪਹਿਲਾਂ ਮੋਰਚਾ ਚੱਲਿਆ ਉਦੋਂ ਵੀ ਇਹ ਪਾੜਾ ਬਾਰਨ ਦਾ ਯਤਨ ਕੀਤਾ ਗਿਆ ਹੁਣ ਵੀ ਬਾਹਰ ਆ ਜਾਊਗਾ ਇਸ ਕਰਕੇ ਪੰਜਾਬੀਓ ਘਬਰਾਇਓ ਨਾ ਸਾਨੂੰ 3 ਕਰੋੜ ਪੰਜਾਬੀਆਂ ਤੇ ਫੁੱਲ ਯਕੀਨ ਆ ਵੀ ਇਹ ਮੋਰਚਾ ਜਿੱਤ ਕੇ ਦੇਣਗੇ ਇਸ ਕਰਕੇ ਅੱਜ 10 ਮਹੀਨੇ ਪੂਰੇ ਹੋ ਰਹੇ ਨੇ ਔਰ ਵਕਤ ਤੋਂ ਵੱਧ ਗਿਣਤੀ ਵਿੱਚ ਸ਼ੰਭੂ ਬਾਰਡਰ ਖਡੌਰੀ ਬਾਰਡਰ ਉਹਨਾਂ ਤੇ ਸਾਨੂੰ ਪਹੁੰਚਣਾ ਚਾਹੀਦਾ ਹੈਗਾ ਡੱਲੇਵਾਲ ਜੀ ਦਾ ਮਰਨ ਵਰਤ ਅਜ 18ਵੇਂ ਦਿਨ ਵਿੱਚ ਸ਼ਾਮਲ ਹੋ ਗਿਆ ਮੋਰਚਾ ਅਜ 306ਵੇਂ ਦਿਨ ਵਿੱਚ ਸ਼ਾਮਲ ਹੋ ਗਿਆ ਔਰ ਕੱਲ ਦਿੱਲੀ ਕੂਚ ਕਰੂਗਾ 101 ਕਿਸਾਨਾਂ ਮਜ਼ਦੂਰਾਂ ਦਾ ਜਥਾ ਜਸਵਿੰਦਰ ਸਿੰਘ ਲੋਂਗੋਵਾਲ ਮਲਕੀ ਸਿੰਘ ਗੁਲਾਮੀ ਵਾਲਾ ਆਦ ਆਗੂਆਂ ਦੀ ਅਗਵਾਈ ਵਿੱਚ ਧੰਨਵਾਦ